ਤੁਸੀਂ ਦੇਖ ਰਹੇ ਹੋ S M Z news, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਪੱਖ ਦੀ ਸਿਆਸਤ ਇਸ ਪ੍ਰੋਗਰਾਮ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ ਦੇਸ਼ ਦੁਨੀਆ ਦੀਆਂ ਸਿਆਸਤ ਦੀਆਂ, ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਜੀ।
ਜੀ ਵਰਿੰਦਰ ਜੀ, ਜਿਸ ਤਰ੍ਹਾਂ ਕਿ ਸਿਆਸਤ ਦੇ ਨਾਲ ਜੁੜਿਆ ਹੋਇਆ ਪ੍ਰੋਗਰਾਮ ਆ, ਸਿਆਸਤ ਦੀ ਜੇ ਆਪਾਂ ਗੱਲ ਕਰੀਏ ਤਾਂ ਤਾਜੀ ਤਾਜੀ ਜਿਹੜੀ ਗੱਲ ਹੈ ਅੰਮ੍ਰਿਤਸਰ ਤੋਂ ਸਾਹਮਣੇ ਆਈ। ਅੰਮ੍ਰਿਤਸਰ ਤੋਂ Congress ਦੇ ਆਗੂ ਜਿਹੜੇ ਚਰਚਾ ਦੇ ਵਿੱਚ ਰਹਿੰਦੇ ਨੇ ਨਵਜੋਤ ਸਿੰਘ ਸਿੱਧੂ, ਉਹਨਾਂ ਦੇ ਵੱਲੋਂ ਫੇਰ ਇੱਕ ਬਿਆਨ ਦਿੱਤਾ ਗਿਆ ਵਾ। ਬਿਆਨ ਵੀ ਉਹ ਬੜਾ ਭਖਦਾ ਜਿਹਾ ਆਇਆ ਤੇ ਫਿਰ Congress ਦੇ ਵਿੱਚ ਥੋੜ੍ਹੀ ਜਿਹੀ ਚਰਚਾ ਜਿਹੀ ਛਿੜੀ ਹੋਈ ਆ ਉਸ ਬਿਆਨ ਨੂੰ ਲੈ ਕੇ। ਉਹ ਕੀ ਬਿਆਨ ਆ ਤੇ ਕਿਉਂ ਦਿੱਤਾ ਗਿਆ ਉਹਨਾਂ ਦੇ ਵੱਲੋਂ?
ਦੇਖੋ, ਨਵਜੋਤ ਸਿੰਘ ਸਿੱਧੂ ਹੋਰੀ Congress ਦੇ ਵੱਡੇ ਸਿਰ ਕੱਢਵੇਂ ਆਗੂ ਨੇ ਤੇ ਬੀਤੇ ਦਿਨ ਵੀ ਉਹਨਾਂ ਦੀ ਰੈਲੀ ਸੀਗੀ ਕੋਟ ਸ਼ਮੀਰ ਦੇ ਵਿੱਚ, ਉੱਥੇ ਵੀ ਗੱਜ ਵੱਜ ਕੇ ਇਹਨਾਂ ਨੇ ਗੱਲਾਂ ਬਾਤਾਂ ਕੀਤੀਆਂ।
ਜੀ ਜੀ ਹੂੰ ਹੂੰ
ਸਰਕਾਰ ਨੂੰ, ਸਰਕਾਰ ਦੇ ਜਿਹੜੇ ਸਾਡੇ ਮੁੱਖ ਮੰਤਰੀ ਹੈਗੇ ਨੇ ਭਗਵੰਤ ਮਾਨ ਹੋਰੀ, ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਤੇ ਵੀ ਨਿਸ਼ਾਨਾ ਉਹਨਾਂ ਨੇ ਵਿੰਨਿਆ।
ਜੀ ਜੀ
ਸੋ ਅੱਜ ਜਿਵੇਂ ਦਵਿੰਦਰ ਯਾਦਵ ਜਿਹੜੇ ਨੇ ਇੰਚਾਰਜ Punjab Congress ਦੇ, ਉਹ ਚਾਰ ਦਿਨਾਂ ਦੇ ਦੌਰੇ ਤੇ ਨੇ Punjab ਦੇ, ਤੇ ਅੱਜ ਉਹ ਸਵੇਰੇ ਸਵੇਰੇ ਹੀ ਅੰਮ੍ਰਿਤਸਰ ਪਹੁੰਚੇ।
ਹੂੰ ਜੀ ਅੰਮ੍ਰਿਤਸਰ ਪਹੁੰਚੇ ਜੀ।
ਰਾਤ ਦੇ ਹੀ ਸਾਡੇ Congress ਦੇ ਸੁਭਾਈ ਜਿਹੜੇ ਆਗੂ ਸੀ ਉੱਥੇ ਪਹੁੰਚੇ ਸੀ ਅੰਮ੍ਰਿਤਸਰ, ਤੇ ਅੱਜ ਸਵੇਰੇ ਉਹ ਮੱਥਾ ਟੇਕਿਆ ਉਹਨਾਂ ਨੇ ਦਰਬਾਰ ਸਾਹਿਬ ਤੇ ਵੀ।
ਹੂੰ ਜੀ ਹੂੰ
ਤੇ ਜਿੰਨੀ ਲੀਡਰਸ਼ਿਪ ਸੀ Punjab ਦੀ, ਸੂਬੇ ਦੀ Congress ਦੀ, ਉੱਥੇ ਪਹੁੰਚੀ ਹੋਈ ਸੀ, ਚਾਹੇ ਪ੍ਰਤਾਪ ਸਿੰਘ ਬਾਜਵਾ ਸੀਗੇ, ਚਾਹੇ ਰਾਜਾ ਵੜਿੰਗ ਸੀਗੇ, ਸਾਡੇ ਨਵਜੋਤ ਸਿੰਘ ਸਿੱਧੂ ਹੋਰੀ ਸੀਗੇ।
ਜੀ ਜੀ ਹੂੰ
ਤੇ ਇਹਨਾਂ ਨੇ ਉੱਥੇ ਜਿਸ ਵੇਲੇ ਮੀਡੀਆ ਦੇ ਰੂਬਰੂ ਹੋਏ ਨੇ, ਤੇ ਮੀਡੀਆ ਨੇ ਵੀ ਤੁਹਾਨੂੰ ਪਤਾ ਹੈ ਜੋ ਸਵਾਲ ਪੁੱਛਣੇ ਸੀ ਸਵਾਲ ਪੁੱਛੇ।
ਹੂੰ
ਉਸ ਦੌਰਾਨ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਰਾਜਾ ਵੜਿੰਗ ਦੇ ਸਾਹਮਣੇ ਇਹ ਗੱਲ ਕਹੀ ਹੈ ਕਿ ਭਾਈ ਜਿਹੜਾ ਲੀਡਰ ਹੁੰਦਾ ਉਹ ਹੁੰਦਾ ਜਿਹੜਾ ਲੋਕਾਂ ਦਾ ਭਰੋਸਾ ਨਾ ਟੁੱਟਣ ਦੇਵੇ।
ਹੂੰ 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 ਜੀ।
ਮੈਂ ਬੜੇ ਪਾਕ ਸਾਫ਼ ਇਮਾਨ ਦੇ ਨਾਲ ਪਾਰਟੀ 'ਚ ਆਇਆ ਤੇ ਸਾ ਪਾਕ ਸਾਫ਼ ਇਮਾਨ ਦੇ ਨਾਲ ਹੀ ਕੰਮ ਕਰਾਂਗਾ।
ਹੂੰ
ਸੋ ਇਹ ਜਿਸ ਤਰੀਕੇ ਦੇ ਉਹਨਾਂ ਦੀ ਸਟੇਟਮੈਂਟ ਸੀ, ਇੰਨਾ ਹੀ ਨਹੀਂ, ਉਹਨਾਂ ਨੇ ਕਿਹਾ ਕਿ ਦੇਖੋ ਗੱਲ ਇਹ ਹੈ ਕਿ ਮੈਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ, ਜੇ ਕਿਸੇ ਨੂੰ ਮੇਰੇ ਤੇ ਕੋਈ ਇਤਰਾਜ਼ ਤੇ ਉੱਥੇ ਤੇ ਮੈਂ ਕੀ ਕਰ ਸਕਦਾ, ਪਰ ਮੈਨੂੰ ਕਿਸੇ ਤੇ ਕੋਈ ਇਤਰਾਜ਼ ਨਹੀਂ।
ਹੂੰ ਜੀ।
ਹੁਣ ਗੱਲ ਇਹ ਹੈ ਕਿ ਕਹਿੰਦੇ ਵੀ ਸਾਡਾ ਜਿਹੜਾ ਟੀਚਾ ਹੈ ਅਨੇਕ, ਸਾਡੇ ਰਾਹੁਲ ਗਾਂਧੀ ਵੀ ਕਹਿੰਦੇ ਨੇ ਕਿ ਅਨੇਕਤਾ 'ਚ ਏਕਤਾ ਹੈ ਤੇ ਏਕਤਾ 'ਚ ਸਭ ਕੁਝ ਹੈ।
ਹੂੰ ਹੂੰ
ਸੋ ਅਸੀਂ ਜਿਹੜਾ ਅਨੁਸ਼ਾਸਨ ਹੀ ਅਨੁਸ਼ਾਸਨ 'ਚ ਰਹਿੰਦੇ ਹਾਂ।
ਹੂੰ
ਦੇਖੋ, ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿ ਭਾਈ ਗੱਲ ਇਹ ਹੈ ਕਿ ਮੈਂ ਇੱਕ Congress ਦਾ ਵਰਕਰ ਹਾਂ, ਵਰਕਰ ਹੋਣ ਦੇ ਨਾਤੇ ਮੈਂ ਰੈਲੀ ਕੀਤੀ ਸੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਲੋਕ ਕਹਿੰਦੇ ਇਕੱਠੇ ਹੋਏ ਨੇ।
ਹੂੰ ਹੂੰ ਹੂੰ
ਹੁਣ ਕੋਈ ਬੰਦਾ ਦਸ ਹਜ਼ਾਰ ਵੀਹ ਬੰਦਾ ਇਕੱਠਾ ਕਰਕੇ ਵਿਖਾ ਦੇ, ਮੈਂ ਤਾੜੀਆਂ ਮਾਰ ਕੇ ਸਵਾਗਤ ਕਰਾਂਗਾ।
ਹੂੰ ਹੂੰ ਜੀ।
ਸੋ ਇਸ ਤਰ੍ਹਾਂ ਦੇ ਜਿਹੜੇ ਬਿਆਨ ਹੈਗੇ ਨੇ ਉਹਨਾਂ ਵੱਲੋਂ ਦਿੱਤੇ ਗਏ ਨੇ।
ਹੂੰ
ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਦੇਖੋ, ਉਹਨਾਂ ਦਾ ਜਿਹੜਾ ਕੰਮ ਹੈ ਤੇ Punjab ਦੇ ਵਿੱਚ ਉਹਨਾਂ ਉਹ ਕਿਸੇ ਗੁੱਟਬਾਜੀ ਦੇ ਨਹੀਂ, ਉਹਨਾਂ ਨੇ ਇਹ ਵੀ ਕਿਹਾ ਕਿ ਗੁੱਟਬਾਜੀ ਦੇ ਨਹੀਂ ਹੈਗੇ, ਪਰ ਜਿਹੜੇ Punjab ਦੇ ਵਿੱਚ ਤਿੰਨ ਕਰੋੜ ਪੰਜਾਬੀ ਨੇ ਤੇ ਨਾਲ ਹੀ ਵਿਦੇਸ਼ਾਂ ਦੇ ਵਿੱਚ ਜੇ ਉਹਨਾਂ ਨੇ ਕਿਹਾ ਕਿ ਜਿਹੜੇ ਦੋ ਕਰੋੜ ਪੰਜਾਬੀ ਨੇ, ਇਹ ਇਹੀ ਉਹਨਾਂ ਦਾ ਗੁੱਟ ਹੈ।
ਹੂੰ ਹੂੰ ਜੀ।
ਉਹ ਪੰਜਾਬੀਅਤ ਔਰ ਪੰਜਾਬੀ ਦੀ ਪੰਜਾਬੀ ਔਰ ਪੰਜਾਬੀਅਤ ਦੀ ਜਿਹੜੀ ਹੈਗੀ ਆ ਉਹ ਭਲਾਈ ਦੇ ਲਈ ਹਮੇਸ਼ਾ ਕੰਮ ਕਰਦੇ ਰਹਿਣਗੇ ਤੇ ਰੈਲੀਆਂ ਕਰਦੇ ਰਹਿਣਗੇ।
ਹੂੰ ਹੂੰ
ਆਉਣ ਵਾਲੇ ਤਾਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਸੀਗਾ ਕਿ ਨੌ ਤਰੀਕ ਨੂੰ ਫੇਰ ਰੈਲੀ ਆ ਹੁਸ਼ਿਆਰਪੁਰ ਵਿਖੇ ਸਿੱਧੂ ਹੁਰਾਂ ਦੀ।
ਹੂੰ ਹੂੰ ਜੀ।
ਸੋ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ। ਦੂਜੇ ਪਾਸੇ ਜਦੋਂ ਮੀਡੀਆ ਰਾਜਾ ਵੜਿੰਗ ਦੇ ਸਾਹਮਣੇ ਉਹਨਾਂ ਤੋਂ ਸਵਾਲ ਪੁੱਛੇ ਗਏ ਤੇ ਰਾਜਾ ਵੜਿੰਗ ਹੋਰਾਂ ਨੇ ਵੀ ਮਤਲਬ ਇਹ ਗੱਲ ਕੀਤੀ ਹੈ ਕਿ ਭਾਈ ਕੋਈ ਗੁੱਟਬੰਦੀ ਨਹੀਂ ਹੈਗੀ ਸਾਡੀ ਆਪਸ ਦੇ ਵਿੱਚ, ਕੋਈ ਗੁੱਟਬੰਦੀ ਨਹੀਂ ਹੈਗੀ।
ਜੀ ਹੂੰ ਹੂੰ
ਇੱਕ ਪਰਿਵਾਰ ਦੇ ਵਿੱਚ ਦੋ ਜੀ ਹੋਣ ਤੇ ਕਈ ਵਾਰੀ ਵਿਚਾਰ ਜਿਹੜੇ ਹੈ ਇੱਕ ਦੂਜੇ ਦੇ ਨਾਲ ਨਹੀਂ ਮਿਲਦੇ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਸਾਡੇ 'ਚ ਕੋਈ ਗੁੱਟਬੰਦੀ ਹੈਗੀ ਹੈ।
ਹੂੰ ਗੁੱਟਬੰਦੀ ਹੋ ਗਈ ਜੀ।
ਅਸੀਂ ਅਨੁਸ਼ਾਸਨ 'ਚ ਰਹਿਣਾ ਹੈਗਾ, ਰਹਿ ਕੇ ਕੰਮ ਕਰਨਾ।
ਹੂੰ
ਹੁਣ ਕੋਈ ਵੀ ਰੈਲੀ ਕਰੇ, ਉਹਨਾਂ ਨੂੰ ਜਦੋਂ ਸਵਾਲ ਪੁੱਛਿਆ ਗਿਆ ਨਵਜੋਤ ਸਿੰਘ ਸਿੱਧੂ ਬਾਰੇ, ਉਹ ਕਹਿੰਦੇ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਭਾਵੇਂ ਉਹ ਮੇਰੇ ਹਲਕੇ 'ਚ ਜਾ ਕੇ ਰੈਲੀ ਕਰ ਲੈਣ, ਮੈਨੂੰ ਕੋਈ ਉਹ ਦਿੱਕਤ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ ਹੈ, ਪਰ ਇਹੀ ਗੱਲ ਹੈ ਕਿ ਅਨੁਸ਼ਾਸਨ 'ਚ ਰਹਿ ਕੇ ਸਾਰਾ ਕੁਝ ਹੋਣਾ ਚਾਹੀਦਾ।
ਜੀ ਹੂੰ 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 ਹੂੰ
ਇਹ ਜੋ ਗੱਲਬਾਤ ਉਹਨਾਂ ਨੇ ਕੀਤੀ ਹੈ।
ਜੀ।
ਸੋ ਕੁੱਲ ਮਿਲਾ ਕੇ ਰਾਜਾ ਵੜਿੰਗ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ ਗਈ ਗੁੱਟਬੰਦੀ ਵਾਲੀ, ਤੇ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਹੁਰਾਂ ਨੇ ਜਿਹੜੀ ਗੱਲਬਾਤ ਕੀਤੀ ਹੈ, ਤੇ ਮੈਨੂੰ ਜੋ ਲੱਗਦਾ ਹੈ ਭੁਪਿੰਦਰ ਜੀ ਕਿ ਜਿਹੜੀ ਆਲਾ ਕਮਾਨ ਹੈਗੀ ਹੈ ਔਰ ਜਿਸ ਢੰਗ ਨਾਲ ਦਵਿੰਦਰ ਯਾਦਵ ਆਏ ਹੋਏ ਨੇ, ਉਹਨਾਂ ਨੇ ਖਾਸ ਤੌਰ ਤੇ ਗੱਲਬਾਤ ਕਰਨੀ ਹੈ ਨਵਜੋਤ ਸਿੰਘ ਸਿੱਧੂ ਹੁਰਾਂ ਨਾਲ, ਰਾਜਾ ਵੜਿੰਗ ਹੁਰਾਂ ਨਾਲ, ਪ੍ਰਤਾਪ ਸਿੰਘ ਬਾਜਵਾ ਨਾਲ, ਹੋਰ ਜਿਹੜੇ ਸੀਨੀਅਰ ਆਗੂ ਨੇ Punjab ਦੇ Congress ਦੇ, ਉਹਨਾਂ ਨਾਲ ਗੱਲਬਾਤ ਕਰਨੀ ਹੈ।
ਜੀ ਹੂੰ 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 ਜੀ
ਤੇ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ।
ਜੀ ਜੀ।
ਔਰ ਸਾਰਾ ਮਸਲਾ ਜਿਹੜਾ ਹੈਗਾ ਮਾੜੇ ਮੋਟੇ ਮਨਮਟਾਵ ਜੋ ਜੋ ਚੀਜ਼ਾਂ ਹੈਗੀਆਂ ਨੇ, ਮੈਨੂੰ ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਹਾਈ ਕਮਾਨ ਨੂੰ, ਆਲਾ ਕਮਾਨ ਨੂੰ ਵੀ ਪਤਾ ਹੈ ਕਿ ਪਾਰਟੀ ਦੇ ਵਿੱਚ ਜਿਹੜੀ ਆਪਸੀ ਫੁੱਟ ਹੈ ਉਹਦਾ ਫਾਇਦਾ ਜਿਹੜੀਆਂ ਦੂਸਰੀਆਂ ਪਾਰਟੀਆਂ ਨੇ, ਦੂਜੀਆਂ ਧਿਰਾਂ ਨੇ, ਉਹ ਲੈ ਜਾਂਦੇ ਨੇ।
ਬਿਲਕੁਲ ਹੂੰ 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 ਪਾਰਟੀਆਂ ਨਾ ਚੱਕ ਲੈਣ ਜੀ ਬਿਲਕੁਲ।
ਤਾਂ ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੇ ਅਪ ਸਭ ਚੀਜ਼ਾਂ ਜਿਹੜੀਆਂ ਕਰਨੀਆਂ ਨੇ।
ਹੂੰ
ਦੇਖੋ, ਰੈਲੀ ਹੋਈ ਹੈ, ਰੈਲੀ ਦੇ ਵਿੱਚ ਜੋ ਦੱਸਿਆ ਜਾ ਰਿਹਾ ਉਹ ਮਤਲਬ ਕੱਲ੍ਹ ਜਿਹੜੀ ਕੀਤੀ ਹੈ ਨਵਜੋਤ ਸਿੰਘ ਸਿੱਧੂ ਹੁਰਾਂ ਨੇ, ਉਹਦੇ ਵਿੱਚ Congress ਪਾਰਟੀ ਦਾ ਜਿਹੜੇ ਝੰਡਾ ਸੀਗਾ ਔਰ ਆਲਾ ਜਿਹੜੇ ਕਮਾਨ ਦੇ ਆਗੂ ਸੀ, Punjab ਦੇ ਆਗੂ ਸੀ, ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ।
ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਭਾਈ ਮੈਂ ਪਾਰਟੀ ਦੀ ਫੇਵਰ 'ਚ ਰੈਲੀ ਕਰ ਰਿਹਾ, ਕਿਸੇ ਨੂੰ ਕੀ ਦਿੱਕਤ ਹੋ ਸਕਦੀ ਹੈ।
ਹੂੰ ਜੀ
ਸੋ ਗੱਲ ਜਿਹੜੀ ਹੈ ਉਹ ਕਿਤੇ ਨਾ ਕਿਤੇ ਕੋਈ ਇਤਰਾਜ਼ਯੋਗ ਨਹੀਂ ਹੋਣੀ ਚਾਹੀਦੀ। ਤੇ ਮੈਨੂੰ ਲੱਗਦਾ ਹੈ ਕਿ ਹਾਈ ਕਮਾਨ ਜਿਹੜੀ ਹੈ ਔਰ ਜਿਹੜੇ ਇੰਚਾਰਜ ਨੇ ਦਵਿੰਦਰ ਯਾਦਵ ਹੋਰੀ, ਇਹ ਚਾਰ ਦਿਨ ਇੱਥੇ ਹੀ ਨੇ, ਚਾਰ ਦਿਨ ਇਹਨਾਂ ਨੇ ਬੈਠਕਾਂ ਹੀ ਕਰਨੀਆਂ ਨੇ, ਤੇ ਜਿਹੜਾ ਮਾਮਲਾ ਹੈ ਉਹ ਜਿਹੜਾ ਹੈਗਾ, ਜਿਸ ਢੰਗ ਨਾਲ ਗੱਲਾਂ ਬਾਤਾਂ ਚੱਲਦੀਆਂ ਅਨੁਸ਼ਾਸਨਹੀਨਤਾ ਦੀਆਂ ਜਾਂ ਜਿਸ ਢੰਗ ਨਾਲ Punjab ਦੀ ਲੀਡਰਸ਼ਿਪ ਨਵਜੋਤ ਸਿੰਘ ਸਿੱਧੂ ਬਾਰੇ ਗੱਲਾਂ ਕਰਦੀ ਸੀ ਵੀ ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਜਾਵੇ, ਤਾਂ ਮੈਨੂੰ ਲੱਗਦਾ ਹੈ ਚਾਰ ਦਿਨਾਂ ਦੇ ਵਿੱਚ ਵਿੱਚ ਮਸਲਾ ਜਿਹੜਾ ਨਾ ਉਹ ਜਿਹੜਾ ਹੈਗਾ ਕਿਤੇ ਨਾ ਕਿਤੇ ਦੋਨਾਂ ਧਿਰਾਂ ਦੇ ਵਿੱਚ ਜਿਹੜੀ ਨੇੜਤਾ ਉਹ ਬਣਾਈ ਜਾਊਗੀ ਔਰ ਇਹ ਪੁਖਤਾ ਕੀਤਾ ਜਾਊਗਾ ਕਿ ਕਿਤੇ ਨਾ ਕਿਤੇ ਜਿਹੜੀ ਲੋਕ ਸਭਾ ਦੀਆਂ ਚੋਣਾਂ ਹੈਗੀਆਂ ਉਹਨਾਂ ਤੇ ਕੋਈ ਅਸਰ ਨਾ ਪਵੇ।
ਹੂੰ ਹੂੰ ਜੀ ਹੂੰ ਹੂੰ ਜੀ ਹੂੰ ਜੀ ਹੂੰ ਹੂੰ ਵਧਾਈ ਜਾਊਗੀ। ਹੂੰ ਜੀ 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 ਵਰਿੰਦਰ ਜੀ, ਇਹ ਚਲੋ ਹੋ ਗਿਆ ਸਿਆਸਤ ਦੇ ਨਾਲ। ਇੱਕ ਇੱਕ ਜਿਹੜੀ ਖਬਰ ਹੋਰ ਹੈ, ਉਹ ਵੀ ਸਿਆਸਤ ਦੀ ਨਾਲ ਹੀ ਜੁੜੀ ਹੋਈ ਹੈ, ਵੈਸੇ ਚੋਣਾਂ ਨੂੰ ਲੈ ਕੇ ਜੁੜੀ ਹੋਈ ਆ। ਉਹਦੇ ਵਿੱਚ ਇਹ ਹੈ ਕਿ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਪੀ I L ਦਾਇਰ ਕੀਤੀ ਗਈ ਹੈ ਤੇ ਉਹ ਕਿਉਂ ਕੀਤੀ ਗਈ ਹੈ ਤੇ ਕਿਸ ਮਸਲੇ ਨੂੰ ਲੈ ਕੇ ਕੀਤੀ ਗਈ ਹੈ, ਇਹ ਵੀ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ, ਸਾਂਝੀ ਕਰੋ ਕੀ ਕੀ ਹੈ ਪੂਰਾ ਮਾਮਲਾ ਹੈ।
ਦੇਖੋ, Punjab ਦੇ ਵਿੱਚ ਲੋਕਲ ਬਾਡੀ ਦੀਆਂ ਚੋਣਾਂ ਸੀਗੀਆਂ, ਡਿਊ ਹੋਈ ਨੂੰ ਸਾਲ ਹੋ ਗਿਆ, ਜਨਵਰੀ 'ਚ ਹੋ ਜਾਣੀਆਂ ਚਾਹੀਦੀਆਂ ਸੀ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ,
ਜੀ ਜੀ ਹੂੰ ਜੀ ਠੀਕ ਜੀ
ਔਰ ਇਹ ਅਜੇ ਸਾਲ ਹੋ ਗਿਆ, ਅਜੇ ਤੱਕ ਕੋਣ ਚੋਣਾਂ ਦਾ ਕੋਈ ਨਾਂ ਨਿਸ਼ਾਨ ਨਹੀਂ ਹੈ।
ਹੂੰ
ਹਾਲਾਂਕਿ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਸੀ ਆ ਕੁਝ ਮਹੀਨੇ ਪਹਿਲਾਂ, ਭਾਈ ਇਹ ਪੰਦਰਾਂ ਤਰੀਕ ਤੱਕ, ਪੰਦਰਾਂ ਦਸੰਬਰ ਤੱਕ ਸ਼ਾਇਦ ਕਿ ਚੋਣਾਂ ਜਿਹੜੀਆਂ ਹੋ ਜਾਣਗੀਆਂ,
ਹੂੰ ਹੂੰ ਹੂੰ
ਔਰ ਬਾਵਜੂਦ ਇਸ ਦੇ ਕੋਈ ਚੋਣ ਜਿਹੜੀ ਹੈ ਨਹੀਂ ਹੋਈ।
ਹੂੰ
ਕਿਸੇ ਬੰਦੇ ਨੇ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹੜੀ ਹੈ ਉਹ ਹਾਈ ਕੋਰਟ 'ਚ ਪਾਈ ਹੈ,
ਹੂੰ ਜੀ
ਉਹ ਉਸ ਨੂੰ ਧਿਆਨ 'ਚ ਰੱਖਦੇ ਹੋਏ Punjab ਮਾਨਯੋਗ Punjab ਹਰਿਆਣਾ ਹਾਈ ਕੋਰਟ ਨੇ Punjab ਸਰਕਾਰ ਨੂੰ ਜਿਹੜਾ ਉਹ ਨੋਟਿਸ ਭੇਜਿਆ ਅਗਲੇ ਹਫਤੇ ਦਾ, ਭਈ ਆਓ ਤੇ ਇਹ ਜਿਹੜਾ ਸ਼ਡਿਊਲ ਹੈ
ਹੂੰ ਹੂੰ ਜੀ ਹੂੰ
ਲੋਕਲ ਬਾਡੀ ਦੀਆਂ ਚੋਣਾਂ ਦਾ ਇਹ ਪੇਸ਼ ਕਰੋ, ਕਦੋਂ ਕਰਵਾਉਣ ਜਾ ਰਹੇ ਹੋ।
ਹੂੰ ਜੀ
ਹੁਣ ਭੁਪਿੰਦਰ ਜੀ, ਗੱਲ ਇਹ ਹੈ ਵੀ ਇਹ ਚੋਣਾਂ ਜਿਹੜੀਆਂ ਨੇ ਲੇਟ ਕਿਉਂ ਹੋਈਆਂ, ਕੀ ਕਾਰਨ ਹੈ, ਕੀ ਕਾਰਨ ਨੇ ਚੋਣਾਂ ਲੇਟ ਹੋਣ ਦੇ?
ਹੂੰ ਬਿਲਕੁਲ।
ਇਹ ਜਿਹੜੀਆਂ ਚੋਣਾਂ ਲੇਟ ਹੋਈਆਂ ਨੇ ਇਹਦਾ ਅਸਰ ਜਿਹੜਾ ਹੈ ਪਬਲਿਕ ਤੇ ਪੈਣਾ।
ਬਿਲਕੁਲ।
ਪਬਲਿਕ ਜਿਹੜਾ ਹੈਗਾ ਹੁਣ ਨਗਰ ਨਿਗਮ ਦੇ ਵਿੱਚ ਤੁਸੀਂ ਦੇਖ ਲਓ, ਹਾਊਸ ਟੈਕਸ ਜਿਹੜੇ ਨੇ ਉਹ ਟਾਈਮ ਸਿਰ ਲੋਕੀ ਦੇ ਰਹੇ ਨੇ, ਦੂਸਰੇ ਬਿੱਲ ਜਿਹੜੇ ਲੋਕੀ ਟਾਈਮ ਸਿਰ ਦੇ ਰਹੇ ਨੇ, ਹਰ ਚੀਜ਼ ਜਿਹੜੀ ਆ ਲੋਕਾਂ ਦੇ ਟੈਕਸ ਤੋਂ ਚੱਲਦੀ ਹੈ।
ਹੂੰ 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 ਜੀ
ਹੁਣ ਜੇ ਇੱਕ ਸਾਲ ਲੋਕਾਂ ਨੂੰ ਕੋਈ ਸਰਵਿਸਿਜ਼ ਜਿਹੜੀਆਂ ਨੇ, ਜਿਹੜੀਆਂ ਕਿ ਕਾਉਂਸਲਰ ਵੱਲੋਂ ਮਿਲਣੀਆਂ ਸੀਗੀਆਂ, ਜਿਹੜੇ ਪਚਾਨਵੇਂ ਵਾਰਡ ਨੇ, ਪਚਾਨਵੇਂ ਵਾਰਡਾਂ ਦੇ ਵਿੱਚ ਜੋ ਸਰਵਿਸਿਜ਼ ਮਿਲਣੀਆਂ ਸੀ, ਜੋ ਕੰਮ ਹੋਣੇ ਸੀ, ਉਹ ਨਹੀਂ ਹੋਏ।
ਹੂੰ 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 ਜੀ ਹੂੰ ਹੂੰ ਸਰਕਾਰ।
ਜ਼ਿੰਮੇਵਾਰ ਕੌਣ ਹੈ? ਇਹ ਜ਼ਿੰਮੇਵਾਰ ਕੌਣ ਹੈ? ਇਹ ਸਰਕਾਰ ਨੂੰ ਪੁਖਤਾ ਨਹੀਂ ਸੀ ਕਰਨਾ ਚਾਹੀਦਾ। ਇਹ ਸਿਰਫ
ਜੀ
ਕਿਸ ਚੀਜ਼ ਦੀ ਵੇਟ ਕਰ ਰਹੇ ਨੇ, ਇਹ ਸਵਾਲ ਬਣਦਾ।
ਹੂੰ ਹੂੰ
ਲੋਕਾਂ ਨੂੰ ਸਰਵਿਸਿਜ਼ ਚਾਹੀਦੀਆਂ ਨੇ। ਉਹ ਕਹਿੰਦੇ ਠੀਕ ਹੈ ਜੀ, ਨਗਰ ਨਿਗਮ ਜਿਹੜੇ ਅਫਸਰ ਨੇ, ਅਧਿਕਾਰੀ ਹੈ, ਉਹਨਾਂ ਦੀਆਂ ਜੋ ਡਿਊਟੀਆਂ ਨੇ ਉਹ ਤੇ ਕਰ ਰਹੇ ਨੇ, ਪਰ ਬਹੁਤ ਸਾਰੇ ਕੰਮ ਹੁੰਦੇ ਨੇ, ਬਹੁਤ ਸਾਰੇ ਜਿਹੜੀਆਂ ਡਿਵੈਲਪਮੈਂਟ ਦੇ ਕੰਮ ਹੁੰਦੇ ਨੇ ਜਿਹੜੇ ਕਿ ਕਾਉਂਸਲਰਾਂ ਵੱਲੋਂ ਕੀਤੇ ਜਾਣੇ ਹੁੰਦੇ ਨੇ।
ਹੂੰ ਹੂੰ ਜੀ।
ਡਿਵੈਲਪਮੈਂਟ ਦੇ ਕੰਮ ਉਹਨਾਂ ਵੱਲੋਂ ਜਿਹੜੇ ਫੈਸਲੇ ਲਏ ਜਾਣੇ ਹੁੰਦੇ ਨੇ ਵੀ ਇੱਥੇ ਇੱਥੇ ਸਾਡੇ ਹਲਕੇ ਦੇ ਵਿੱਚ, ਸਾਡੇ ਏਰੀਏ ਦੇ ਵਿੱਚ ਕੀ ਕੀ ਹੋਣਾ।
ਜੀ ਹੂੰ
ਨੁਕਸਾਨ ਤੇ ਪਬਲਿਕ ਦਾ ਹੋ ਰਿਹਾ ਨਾ ਜੀ।
ਜੀ।
ਹੁਣ ਉਹਦੇ ਵਿੱਚ ਕਾਰਨ ਜੋ ਮੈਨੂੰ ਲੱਗਦਾ ਹੈਗਾ, ਦੇਖੋ ਹੋਰ ਵੀ ਕਾਰਨ ਹੋ ਸਕਦੇ ਨੇ।
ਹੂੰ
ਸਰਕਾਰ ਜਿਹੜੀ ਹੈ ਉਹ ਪਹਿਲਾਂ ਵੇਖਣਾ ਚਾਹੁੰਦੀ ਸੀਗੀ ਕਿ ਭਾਈ ਜਿਹੜੀਆਂ ਚੋਣਾਂ ਹੋਣੀਆਂ ਨੇ ਪੰਜ ਸੂਬਿਆਂ 'ਚ,
ਹੂੰ ਹੂੰ
ਪੰਜ ਸੂਬਿਆਂ ਜਿਹੜੀਆਂ ਚੋਣਾਂ ਹੋਈਆਂ ਨੇ ਵੀ ਉਹਨਾਂ ਦੇ ਨਤੀਜੇ ਕੀ ਆਉਣੇ ਨੇ, ਉਹਨਾਂ ਦਾ ਅਸਰ ਪੈ ਸਕਦਾ ਸੀਗਾ ਲੋਕ ਸਭਾ ਚੋਣਾਂ ਤੇ।
ਹੂੰ ਜੀ
ਹੁਣ ਮੈਨੂੰ ਲੱਗਦਾ ਹੈ ਕਿ ਸ਼ਾਇਦ ਸਰਕਾਰ ਜਿਹੜੀ ਹੈ ਲੋਕ ਸਭਾ ਦੀਆਂ ਚੋਣਾਂ ਦਾ ਨਤੀਜਾ ਵੇਖਣਾ ਚਾਹੁੰਦੀ ਹੈ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਸਾਹਮਣੇ ਨਤੀਜਾ ਆਉਂਦਾ, ਤੇ ਉਸ ਤੋਂ ਬਾਅਦ ਹੀ ਇਹ ਲੋਕ ਆਪਣੀਆਂ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਹੋਣਗੀਆਂ ਕਰਵਾਏਗੀ।
ਜੀ ਹੂੰ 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 ਉਹ ਹੋਣਗੇ ਜੀ।
ਸੋ ਫਿਲਹਾਲ ਜੋ ਮਾਣਯੋਗ Punjab ਹਰਿਆਣਾ ਹਾਈ ਕੋਰਟ ਨੇ ਸੂਬਾ ਸਰਕਾਰ ਤੋਂ ਜਵਾਬ ਮੰਗਿਆ, ਭਾਈ ਅਗਲੇ ਹਫਤੇ ਆਓ ਤੇ ਆ ਕੇ ਸਾਨੂੰ ਸ਼ਡਿਊਲ ਦੱਸੋ ਕਦੋਂ ਤੱਕ, ਕਿਹੜੀ ਡੇਟ ਹੈ, ਕਿਹੜੀ ਮਿਤੀ ਹੈ, ਕਦੋਂ ਤੱਕ ਤੁਸੀਂ ਕਰਵਾਉਣੀਆਂ ਚੋਣਾਂ, ਦੱਸੋ ਤੇ ਸਹੀ ਆ ਕੇ।
ਜੀ ਜੀ ਹੂੰ ਜਵਾਬ ਮੰਗਿਆ ਜੀ ਜੀ ਹੂੰ ਹੂੰ ਹੂੰ
ਅਗਲੇ ਹਫਤੇ ਜਿਹੜਾ ਉਹ ਜਵਾਬ ਮੰਗਿਆ ਗਿਆ।
ਜੀ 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 ਵਰਿੰਦਰ ਜੀ, ਧੰਨਵਾਦ ਵਿਚਾਰ ਚਰਚਾ ਕਰਨ ਦੇ ਲਈ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਇਹਨਾਂ ਨੇ ਵਿਚਾਰ ਚਰਚਾ ਕੀਤੀ ਹੈ ਸਿਆਸਤ ਦੇ ਮੁੱਦਿਆਂ ਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।